ਹੈਲੋ ਜੀ, ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਇੱਕ ਹੋਮ ਰੈਮੇਡੀਜ਼ ਜਿਹੜੀ ਕਿ ਪੀਰੀਅਡ ਦੇ ਵਾਸਤੇ ਹੈ ਜੀ। ਜਿਹੜੀਆਂ ਭੈਣਾਂ ਨੂੰ ਆਪਣੇ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਇੱਕ ਦਿਨ ਜਾਂ ਅੱਧਾ ਦਿਨ ਰਹਿੰਦੇ ਨੇ, ਥੋੜ੍ਹਾ ਮੋਟਾ ਰੁਕ ਕੇ ਆਉਂਦੇ ਨੇ, ਵੀ ਪੂਰਾ ਮਹੀਨੇ ਦੇ ਮਹੀਨੇ ਨਹੀਂ ਆਉਂਦੇ, ਖੁੱਲ੍ਹ ਕੇ ਨਹੀਂ ਆਉਂਦੇ, ਉਹਨਾਂ ਦੇ ਉਹ ਚੀਜ਼ ਆਪਾਂ ਦੱਸਣ ਜਾ ਰਹੇ ਹਾਂ ਉਹਦੇ ਵਾਸਤੇ। ਦੇਖੋ, ਮਤਲਬ ਕਿ ਕਈ ਕੁੜੀਆਂ ਵੀ ਇਸ ਤਰ੍ਹਾਂ ਹੁੰਦੀਆਂ ਨੇ ਜੀਆਂ ਛੋਟੀਆਂ ਬੱਚੀਆਂ ਵੀ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆ ਰਹੀ ਹੈ। ਇਹ ਪੀਰੀਅਡ ਨਾ ਸਹੀ ਹੋਣ ਕਰਕੇ ਆਪਣੇ ਪੇਟ 'ਚ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ ਆਪਾਂ ਨੂੰ। ਦੇਖੋ, ਆਪਣੀ ਨਿਗਾਹ 'ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ ਅਤੇ ਆਪਣੇ ਫੇਸ 'ਤੇ ਵੀ ਪੈਂਦਾ। ਫੇਸ 'ਤੇ ਵੀ ਕਈ ਵਾਰ ਪੀਰੀਅਡ ਨਹੀਂ ਸਹੀ ਆਉਣ ਕਰਕੇ ਆਪਣੇ ਫਿੰਸੀਆਂ ਵਗੈਰਾ ਫੇਸ 'ਤੇ ਮਤਲਬ ਕਿ ਨਿਕਲਣ ਲੱਗ ਜਾਂਦੀਆਂ ਨੇਗੀਆਂ। ਉਹਦੇ ਵਾਸਤੇ ਇੱਕ ਛੋਟਾ ਜਿਹਾ ਘਰੇਲੂ ਨੁਸਖਾ ਦੱਸਣ ਜਾ ਰਹੇ ਹਾਂ ਜੀ। ਇੱਕ ਦੇਸੀ ਘਿਓ ਦਾ ਚਮਚਾ ਲੈਤਾ ਜੀ, ਇਹਦੇ ਵਿੱਚ ਆਪਾਂ ਘਿਓ ਆਪਣਾ ਹੋ ਗਿਆ ਜੀ ਗਰਮ, ਆਪਾਂ ਇਹਦੇ ਵਿੱਚ ਪਾਉਣੀ ਹੈ ਜੀ ਅੱਧਾ ਚਮਚਾ ਹਲਦੀ ਦਾ। ਅੱਧਾ ਚਮਚਾ ਆਪਾਂ ਇਹਦੇ ਵਿੱਚ ਹਲਦੀ ਲੈਤੀ ਹੈ ਜੀ। ਹਲਦੀ ਨੂੰ 2 ਕੁ ਮਿੰਟ ਇਸ ਤਰ੍ਹਾਂ ਆਪਾਂ ਭੁੰਨਣਾ। ਥੋੜ੍ਹਾ ਜਿਹਾ ਲੈਣਾ ਜੀ ਆਪਾਂ ਛੋਟਾ ਜਿਹਾ ਗੁੜ ਦਾ ਟੁਕੜਾ। ਆਪਾਂ ਇੱਕ ਲਾਪਸੀ ਜੀ ਬਣਾਉਣੀ ਹੈ ਸੀ ਇਸ ਚੀਜ਼ ਦੀ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਾਣੀ, ਚਮਚਾ ਡੇਢ ਚਮਚਾ ਹੀ ਪਾਣੀ ਦਾ ਪਾਉਣਾ ਆਪਾਂ। ਇਹ 3 ਦਿਨ ਆਪਾਂ ਲਗਾਤਾਰ ਇਹ ਲਾਪਸੀ ਬਣਾ ਕੇ ਖਾਣੀ ਹੈ ਜੀ, ਤੇ 3 ਦਿਨਾਂ ਵਿੱਚ ਹੀ ਆਪਣੀ ਜਿਹੜੀ ਇਹ ਪ੍ਰੋਬਲਮ ਹੈ ਇਹ ਸਾਰੀ ਸੈੱਟ ਹੋ ਜੂਗੀ। ਲਓ ਜੀ, ਗੈਸ ਆਪਾਂ ਬੰਦ ਕਰਤਾ। ਇਹ ਬਣ ਗਈ ਜੀ ਆਪਣੀ ਇੱਕ ਦਵਾਈ। ਸਾਰੀਆਂ ਆਪਾਂ ਇਹ ਆਪਣੀ ਰਸੋਈ ਦੇ ਸਮਾਨ ਤੋਂ ਹੀ ਤਿਆਰ ਕੀਤੀ ਹੋਈ ਦਵਾਈ ਹੈ ਜੀ। ਇਹ ਬਹੁਤ ਵਧੀਆ ਇਹਦਾ ਰਿਜ਼ਲਟ ਹੈ, ਅਜਮਾ ਕੇ ਜ਼ਰੂਰ ਦੇਖਿਓ ਤੁਸੀਂ। 3 ਦਿਨ ਆਪਾਂ ਲਗਾਤਾਰ ਲੈਣੀ ਹੈ ਜੀ, ਇਸ ਤਰ੍ਹਾਂ ਖਾਣਾ ਖਾਣ ਤੋਂ ਬਾਅਦ ਲੈ ਲਓ ਇਹਨੂੰ, ਤੇ 3 ਦਿਨਾਂ ਦੇ ਵਿੱਚ ਹੀ ਲੈਣ ਨਾਲ ਹੀ ਆਪਾਂ ਨੂੰ ਮਹੀਨੇ ਬਾਅਦ ਜਿਹੜੇ ਆਪਾਂ ਨੂੰ ਪੀਰੀਅਡ ਆਉਣਗੇ ਉਹ ਬਿਲਕੁਲ ਸਹੀ ਆਉਣਗੇ ਜੀ, ਖੁੱਲ੍ਹ ਕੇ ਆਉਣਗੇ, ਕੋਈ ਇਹਦੇ ਵਿੱਚ ਮਤਲਬ ਕਿ ਉਹ ਨਹੀਂ ਹੁੰਦਾ ਹੈਗਾ, ਬਿਲਕੁਲ ਸਹੀ ਆਪਾਂ ਨੂੰ ਪੀਰੀਅਡ ਆਉਣ ਲੱਗ ਜਾਣਗੇ। ਜਿਹੜੀ ਹਲਦੀ ਹੁੰਦੀ ਹੈ ਜੀ, ਦੇਖੋ ਇਹ ਹਲਦੀ ਐਂਟੀਬਾਇਓਟਿਕ ਹੁੰਦੀ ਹੈ, ਆਪਣੇ ਜਿਹੜੇ ਪੇਟ ਦੇ ਅੰਦਰੂਨੀ ਮਤਲਬ ਕਿ ਹੁੰਦਾ ਜੀ, ਕੋਈ ਬਾਹਰਲੀਆਂ ਚੀਜ਼ਾਂ ਖਾਣ ਪੀਣ ਦੇ ਨਾਲ ਬੱਚਿਆਂ ਨੂੰ ਕੋਈ ਨੁਕਸ ਪੈ ਜਾਂਦਾ, ਉਹਨੂੰ ਇਹ ਸੈੱਟ ਕਰਦੀ ਹੈਗੀ। ਲਓ ਜੀ, ਤੁਸੀਂ ਵੀ ਇਹ ਆਪਣੀ ਜਿਹੜੀ ਦਵਾਈ ਆਪਾਂ ਤਿਆਰ ਕੀਤੀ ਹੈ, ਤੁਸੀਂ ਵੀ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖਿਓ, ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ ਜੀ ਇਹ ਚੀਜ਼ ਖਾਣ ਨਾਲ। ਤੇ ਜਿਹੜੀ ਕਿ ਮਤਲਬ ਕਿ ਸਾਰੀਆਂ ਚੀਜ਼ਾਂ ਹੀ ਆਪਾਂ ਆਪਣੀ ਰਸੋਈ ਵਿੱਚੋਂ ਲੈ ਕੇ ਤਿਆਰ ਕੀਤੀ ਹੈ ਇਹ ਦਵਾਈ, ਆਪਾਂ ਬਾਹਰੋਂ ਕੋਈ ਚੀਜ਼ ਨਹੀਂ ਲੈਤੀ ਹੈਗੀ। ਤੇ ਇਹ ਜਿਹੜੀਆਂ ਚੀਜ਼ਾਂ ਹੈ ਮਤਲਬ ਕਿ ਹਲਦੀ ਵਗੈਰਾ ਜਾਂ ਗੁੜ ਹੈ, ਇਹ ਸਾਰਾ ਆਪਣੇ ਘਰ ਵਿੱਚ ਹੀ ਹੈ ਜੀ, ਕੋਈ ਇਹ ਚੀਜ਼ ਦਾ ਸਾਈਡ ਇਫੈਕਟ ਨਹੀਂ ਹੈਗਾ ਇਹਦੇ ਵਿੱਚ। ਤੇ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਰਿਜ਼ਲਟ ਵੀ ਤੁਹਾਨੂੰ ਪੂਰਾ ਵਧੀਆ ਮਿਲੂਗਾ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।